ਆਪਾਂ ਕਹਿ ਤਾਂ ਦਿੰਦੇ ਆ ਯਾਰ, ਸੁਖਬੀਰ ਸਿੰਘ ਬਾਦਲ ਕੋਲ ਪੈਸਾ ਬੜਾ, ਉਹ ਅਮੀਰ ਬੜਾ, ਯਾਰ ਉਹਦੀ ਟੌਰ ਬੜੀ ਆ, ਉਹ ਇੰਜ ਆ, ਪਰ ਉਹਨੂੰ ਪੁੱਛ ਕੇ ਵੇਖੋ, ਪਾਰਟੀ ਚਲਾਉਣੀ, ਵਰਕਰ ਨੂੰ ਸਾਂਭਣਾ, ਕਿਸੇ ਨੂੰ ਅਹੁਦਾ ਨਾ ਮਿਲਿਆ, ਉਹ ਵਿੰਗਾ ਹੋ ਗਿਆ, ਉਹ ਉੱਥੇ ਜਾ ਬਾਦਲ ਚਲਿਆ, ਬਾਦਲ ਸਾਹਿਬ ਮੈਨੂੰ ਨਹੀਂ ਅਹੁਦਾ ਮਿਲਿਆ ਜੀ, ਫਲਾਣੇ ਨੂੰ ਅਹੁਦਾ ਦੇਤਾ। ਹੈਂ, ਤਵੇ ਤਾਂ ਇੱਕ ਦੂਜੇ ਦੇ ਉੱਤੇ ਲੱਗਦੇ ਹੀ ਹੁੰਦੇ ਆ। ਕਈ ਸਰਕਾਰਾਂ ਲਾਉਂਦੀਆਂ ਜੀ, ਨਸ਼ਾ ਆ ਗਿਆ ਜੀ, ਫਲਾਣਾ ਆ ਗਿਆ, ਹੁਣ ਕਿਹੜਾ ਨਸ਼ਾ ਨਹੀਂ, ਉਦੋਂ ਕਿਹੜਾ ਬੇਅਦਬੀਆਂ ਨਹੀਂ ਹੋਈਆਂ, ਆ ਹੁਣ ਕਿਹੜਾ ਨਹੀਂ ਬੇਅਦਬੀਆਂ ਹੋਈਆਂ ਜਦੋਂ ਕਾਂਗਰਸ ਦੀ ਸਰਕਾਰ ਰਹੀ। ਇਹ ਤਾਂ ਚਲੋ ਤੋਹਮਤਾਂ ਲੱਗਦੀਆਂ ਰਹਿੰਦੀਆਂ, ਲੀਡਰ ਹੀ ਲਾਉਂਦੇ ਹੁੰਦੇ ਆ, ਕੋਈ ਨਾ ਕੋਈ ਝੂਠ ਦੇ ਵਿੱਚ ਕੋਈ ਨਾ ਕੋਈ ਕਾਮਯਾਬ ਹੋ ਜਾਂਦਾ, ਕਈ ਕਾਮਯਾਬ ਨਹੀਂ ਵੀ ਹੁੰਦੇ। ਇੱਕ ਬੰਨੇ ਦਾ ਤੁਸੀਂ ਸਜ਼ਾ ਲਾਤੀ, ਫੈਸਲਾ ਸੁਣਾਤਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਆਪਦੀ ਬੇਨਤੀ ਕਬੂਲੇ। ਚਲੋ ਉਹ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ। ਜਿਹੜੇ ਖਾੜਕੂ ਰਹੇ ਪੁਰਾਣੇ ਬੜੇ, ਚੌੜਾ ਸਾਹਿਬ, ਉਹਨਾਂ ਦੇ ਨਾਲ ਤੁਸੀਂ ਗਿੱਟ ਪਿੱਟ ਕਰਕੇ ਸਜ਼ਾ ਲਾ ਦਿਆਂਗੇ, ਉਹ ਇੱਥੇ ਆਏਗਾ, ਉਹ ਬੈਠਾ ਹੈਗਾ, ਤੂੰ ਫਾਇਰਿੰਗ ਕਰ ਦੇ। ਸਾਰੀ ਗਿਣੀ ਮਿਥੀ ਸਾਜ਼ਿਸ਼ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਰਵਾਉਣ।
ਅਕਾਲੀ ਦਲ ਕਿਉਂ ਅੱਜ ਸਫਲ ਨਹੀਂ ਹੋ ਪਾ ਰਿਹਾ ਵੀ ਜਿਨ੍ਹਾਂ ਨੂੰ ਹੱਥੀਂ ਪਾਲਿਆ, ਜਿਹੜੇ ਬੇਟੇ ਹੱਥੀਂ ਜਵਾਨ ਕੀਤੇ, ਉਹੀ ਅਕਾਲੀ ਦਲ ਨੂੰ ਕਿਉਂ ਖਾਣ ਨੂੰ ਪੈਂਦੇ ਨੇ? ਜਦੋਂ ਅਹੁਦੇ ਅੱਜ ਚਲੇ ਗਏ ਨੇ ਤੇ ਉਹੀ ਜਿਹੜੀਆਂ ਬਾਹਾਂ ਨੇ ਉਹ ਗਲਾਂ ਨੂੰ ਕਿਉਂ ਆ ਰਹੀਆਂ?
ਯਾਰ ਫਿਰ ਵਾਰ-ਵਾਰ ਉਹੀ ਗੱਲ ਹੁੰਦੀ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇਹਨਾਂ ਨੂੰ ਟਿਕਟਾਂ ਦੇ ਦਿੱਤੀਆਂ, ਕਿਸੇ ਨੂੰ ਐਮਪੀ ਦੀ ਦੇਤੀ, ਕਿਸੇ ਨੂੰ ਐਮਐਲਏ ਦੀ ਦੇਤੀ, ਕੋਈ ਬੰਦਾ ਇਹਨਾਂ ਦਾ ਸਟਾਫ ਮੈਂਬਰ ਸੀਗਾ, ਇਹਨਾਂ ਦਾ ਕਰਿੰਦਾ ਸੀਗਾ, ਉਹਨੂੰ ਦੇਤੀ।